ਅਠਾਰਾਂ ਸੌ ਸਤਵੰਜਾ ਦੇ ਗਦਰ ਨੂੰ ਇੰਡੀਆ ਦੀ ਅੰਗਰੇਜ਼ਾਂ ਦੇ ਵਿਰੁੱਧ ਦੀ ਸਭ ਤੋਂ ਪਹਿਲੀ ਆਜ਼ਾਦੀ ਦੀ ਲੜਾਈ ਕਿਹਾ ਜਾਂਦਾ ਵਾ। ਇਹਦੇ ਉੱਪਰ ਅੰਗਰੇਜ਼ਾਂ ਨੇ ਤੇ ਇੰਡੀਅਨ ਆਥਰਸ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ। ਹੁਣ ਚਾਹੇ ਕਸ਼ਮੀਰੀ ਗੇਟ ਦੇ ਉੱਪਰ ਹੋਣ ਵਾਲੀ ਬਹੁਤ ਹੀ ਜ਼ਿਆਦਾ ਭਿਆਨਕ ਹੱਥੋਂ ਹੱਥੀ ਵਾਲੀ ਲੜਾਈ ਹੋਵੇ, ਚਾਹੇ ਕਿ ਪੂਰੀ ਦੀ ਪੂਰੀ ਮੁਸਲਿਮ ਜਨਸੰਖਿਆ ਨੂੰ ਦਿੱਲੀ ਦੇ ਵਿੱਚੋਂ ਬਾਹਰ ਕੱਢ ਦੇਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਅੱਠ ਮਹੀਨੇ ਨਾਰਥ ਇੰਡੀਆ ਦੀ ਪੂਰੀ ਗੰਦੀ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਬਾਹਰ ਹੀ ਰਹਿਣ ਦੇ ਲਈ ਮਜਬੂਰ ਕਰ ਦੇਣਾ ਹੋਵੇ, ਤੇ ਚਾਹੇ ਉਹ ਹੋਵੇ ਦਿੱਲੀ ਤੋਂ ਅਵਧ ਵੱਲ ਨੂੰ ਜਾਂਦੀ ਹੋਈ ਸੜਕ ਦੇ ਦੋਨੇ ਪਾਸੇ ਦੇ ਉੱਪਰ ਕੱਲੇ-ਕੱਲੇ ਦਰਖਤ ਦੇ ਟਹਿਣਿਆਂ ਦੇ ਉੱਪਰ ਫਾਂਸੀ ਦੇ ਉੱਪਰ ਲਟਕਦੇ ਹੋਏ ਵਿਦਰੋਹ ਵਾਲੇ ਹਿੰਦੂ ਤੇ ਮੁਸਲਮਾਨ ਸੈਨਿਕ ਹੋਣ, ਤੇ ਚਾਹੇ ਛੋਟੀ ਰੱਸੀ ਦੇ ਨਾਲ ਲਾਈਆਂ ਹੋਈਆਂ ਫਾਂਸੀ ਦੀਆਂ ਘਟਨਾਵਾਂ ਹੋਣ, ਜਿਹਦੇ ਨਾਲ ਕਿ ਮੌਤ ਬਹੁਤ ਹੀ ਜ਼ਿਆਦਾ ਹੌਲੀ-ਹੌਲੀ ਹੁੰਦੀ ਆ। ਅੰਗਰੇਜ਼ ਅਫਸਰ ਖੜ੍ਹ ਕੇ ਦੇਖ ਕੇ ਹੱਸਦੇ ਸੀ, ਤਾੜੀਆਂ ਮਾਰਦੇ ਸੀ ਤੇ ਨਾਲ ਹੀ ਇਹਨੂੰ dance of the dead man ਕਹਿੰਦੇ ਸੀ, ਮਤਲਬ ਕਿ ਮਰਨ ਵਾਲੇ ਬੰਦੇ ਦਾ ਨਾਚ। ਤੇ ਚਾਹੇ ਕਹਾਣੀ ਹੋਵੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਬਿਲਕੁਲ ਸ਼ੁਰੂਆਤੀ ਦਿਨਾਂ ਦੇ ਵਿੱਚ, ਜਦੋਂ ਬਹੁਤ ਸਾਰੇ ਬ੍ਰਿਟਿਸ਼ਰ ਅਫਸਰਾਂ ਨੇ ਆਪਣੀਆਂ ਪਹਾੜਾਂ ਦੇ ਵਿੱਚ ਰਹਿੰਦੀਆਂ ਹੋਈਆਂ ਫੈਮਲੀਜ਼ ਨੂੰ ਚਿੱਠੀਆਂ ਲਿਖ ਕੇ ਸਮਾਨ ਪੈਕ ਕਰਨ ਦੇ ਲਈ ਕਹਿ ਦਿੱਤਾ ਸੀ। ਸੈਂਕੜੇ ਇਤਿਹਾਸਕਾਰਾਂ ਨੇ ਇਸ ਟਾਈਮ ਦੇ ਉੱਪਰ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਪਰ ਸਾਰੇ ਦੇ ਸਾਰੇ ਇਤਿਹਾਸਕਾਰ ਇੱਕ ਚੀਜ਼ ਦੇ ਉੱਪਰ ਸਹਿਮਤ ਨੇ ਕਿ ਇਸ ਵਿਦਰੋਹ ਦੇ ਦੌਰਾਨ ਅੰਗਰੇਜ਼ਾਂ ਦੇ ਭਾਰਤ ਵਿੱਚੋਂ ਪੈਰ ਪੂਰੀ ਤਰ੍ਹਾਂ ਦੇ ਨਾਲ ਉਖੜ ਚੁੱਕੇ ਸੀ, ਜੇ ਉਹਨਾਂ ਨੂੰ ਇੰਡੀਆ ਦੇ ਬਹੁਤ ਸਾਰੇ ਛੋਟੇ ਰਾਜਿਆਂ, ਬਹੁਤ ਸਾਰੇ ਨਵਾਬਾਂ ਤੋਂ ਅਲੱਗ-ਅਲੱਗ ਤਰ੍ਹਾਂ ਦੀ ਮਦਦ ਨਾ ਮਿਲੀ ਹੁੰਦੀ। ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਹਨਾਂ ਪੰਜ ਸਭ ਤੋਂ ਵੱਡੇ ਇਸ ਤਰ੍ਹਾਂ ਦੇ ਲੋਕਾਂ ਦੀ, ਜਿਨ੍ਹਾਂ ਨੇ ਇਸ ਵਿਦਰੋਹ ਦੇ ਦੌਰਾਨ ਇਹਨਾਂ ਵਿਦਰੋਹੀ ਸੈਨਿਕਾਂ ਦੀ ਨਹੀਂ ਬਲਕਿ ਅੰਗਰੇਜ਼ਾਂ ਦੀ ਮਦਦ ਕੀਤੀ ਤੇ ਜਿਨ੍ਹਾਂ ਦੇ ਕਰਕੇ ਅੰਗਰੇਜ਼ਾਂ ਦਾ ਜਿਹੜਾ ਰਾਜ ਹੈ, ਹਕੂਮਤ ਆ, ਇੰਡੀਆ ਦੇ ਉੱਪਰ ਅਗਲੇ ਨੱਬੇ ਹੋਰ ਸਾਲ ਤੱਕ ਕਾਇਮ ਰਹਿੰਦਾ ਵਾ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਬਾਰੇ ਦੇ ਵਿੱਚ ਲਿਖੀ ਗਈ ਮੇਰੀ ਸਭ ਤੋਂ ਫੇਵਰਟ ਬੁੱਕ ਹੈਗੀ ਆ ਮਸ਼ਹੂਰ ਇਤਿਹਾਸਕਾਰ ਵਿਲੀਅਮ ਡੈਲਰਿੰਪਲ ਹੋਣਾਂ ਦੀ ਆਪਣੀ ਕਿਤਾਬ ਦਾ ਲਾਸਟ ਮੁਗਲ। ਅੱਜ ਦੇ ਆਪਣੇ ਵੀਡੀਓ ਦੇ ਵਿੱਚ ਜਿਹੜੇ ਪੰਜ ਗੱਦਾਰਾਂ ਦੀ ਆਪਾਂ ਗੱਲ ਕਰਾਂਗੇ, ਉਹਨਾਂ ਦੇ ਵਿੱਚ ਇੱਕ ਸਿੱਖ ਵੀ ਆਊਗਾ, ਰਾਜਪੂਤ ਵੀ ਆਉਣਗੇ, ਡੋਗਰੇ ਵੀ ਆਉਣਗੇ, ਹਿੰਦੂ ਰਾਜੇ ਵੀ ਆਉਣਗੇ ਤੇ ਮੁਸਲਮਾਨ ਵੀ ਆਉਣਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਟਿਆਲੇ ਘਰਾਣੇ ਦੀ। ਉਹ ਘਰਾਣਾ ਜਿਹੜਾ ਆਪਣੀ ਹੋਂਦ ਦੇ ਵਿੱਚ ਹੀ ਆਉਂਦਾ, ਸਭ ਤੋਂ ਪਹਿਲਾਂ ਸ਼ਕਤੀਸ਼ਾਲੀ ਹੀ ਉਦੋਂ ਹੁੰਦਾ, ਜਗੀਰਾਂ ਹੀ ਉਹਨਾਂ ਨੂੰ ਉਦੋਂ ਮਿਲਦੀਆਂ ਨੇ ਜਦੋਂ ਉਹ ਅਬਦਾਲੀ ਦੇ ਹੱਥ ਠੋਕੇ ਬਣਦੇ ਆ ਤੇ ਪੰਜਾਬ ਦੇ ਵਿੱਚ ਦੂਸਰਾ ਸਭ ਤੋਂ ਵੱਡਾ ਘੱਲੂਘਾਰਾ ਕਰਵਾ ਦਿੰਦੇ ਆ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਦੌਰਾਨ ਵੀ ਆਪਣੀ ਫੈਮਿਲੀ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲ ਕੇ ਇਸ ਵਾਰ ਜਿਹੜਾ ਪਟਿਆਲੇ ਦਾ ਸ਼ਾਹੀ ਘਰਾਣਾ ਹੁੰਦਾ, ਉਹ ਇਹਨਾਂ ਅੰਦੋਲਨਕਾਰੀਆਂ ਦੀ ਮਦਦ ਨਹੀਂ ਕਰਦਾ, ਬਲਕਿ ਮਦਦ ਕਰਦਾ ਉਹ ਅੰਗਰੇਜ਼ਾਂ ਦੀ। ਤੇ ਉਸ ਟਾਈਮ ਦੇ ਉੱਪਰ ਪਟਿਆਲੇ ਦਾ ਰਾਜਾ ਹੁੰਦਾ ਨਰਿੰਦਰ ਸਿੰਘ। ਨਰਿੰਦਰ ਸਿੰਘ ਦਾ ਟੋਟਲ ਟਾਈਮ ਰਹਿੰਦਾ ਅਠਾਰਾਂ ਸੌ ਪੰਤਾਲੀ ਤੋਂ ਲੈ ਕੇ ਅਠਾਰਾਂ ਸੌ ਬਾਹਠ ਤੱਕ ਦਾ। ਵਿਦਰੋਹ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਵਿਦਰੋਹੀ ਸੈਨਿਕ ਪੂਰੀ ਤਰ੍ਹਾਂ ਦੇ ਨਾਲ ਦਿੱਲੀ ਨੂੰ ਘੇਰ ਲੈਂਦੇ ਆ, ਪੂਰੀ ਤਰ੍ਹਾਂ ਨਾਲ ਪੰਜਾਬੀ ਦੇ ਵਿੱਚ ਜਿਹਨੂੰ ਕਿਹਾ ਜਾਂਦਾ ਕਿ ਨਾਕੂ ਬੰਦ ਕਰ ਦਿੱਤਾ ਜਾਂਦਾ। ਅੰਗਰੇਜ਼ਾਂ ਦੇ ਪੈਰ ਲਗਭਗ ਲਗਭਗ ਇੰਡੀਆ ਦੇ ਵਿੱਚੋਂ ਉਖੜ ਚੁੱਕੇ ਹੁੰਦੇ ਆ। ਅੰਗਰੇਜ਼ਾਂ ਦੇ ਕੋਲੇ ਇਸ ਘੇਰਾਬੰਦੀ ਨੂੰ ਤੋੜਨ ਦਾ ਸਿਰਫ ਇੱਕੋ ਹੀ ਤਰੀਕਾ ਵਾ, ਹੈਵੀ ਆਰਟਿਲਰੀ, ਮਤਲਬ ਕਿ ਬਹੁਤ ਭਾਰੀ ਤੋਪਖਾਨਾ। ਅੰਗਰੇਜ਼ਾਂ ਦੇ ਕੋਲੇ ਇਹ ਤੋਪਖਾਨਾ ਤਾਂ ਮੌਜੂਦ ਹੁੰਦਾ ਵਾ, ਪਰ ਪ੍ਰੋਬਲਮ ਇਹ ਆ ਉਹਨਾਂ ਦੇ ਕੋਲੇ ਇਸ ਭਾਰੀ ਤੋਪਖਾਨੇ ਨੂੰ ਦਿੱਲੀ ਤੱਕ ਲੈ ਕੇ ਜਾਣ ਦਾ ਕੋਈ ਵੀ ਜਰੀਆ ਨਹੀਂ ਹੈ। ਤੇ ਇਹ ਜਰੀਆ ਉਸ ਟਾਈਮ ਦੇ ਉੱਪਰ ਸੀਗੇ ਹਾਥੀ ਤੇ ਬਹੁਤ ਸਾਰੀਆਂ ਵੈਗਨਸ। ਹੁਣ ਹਾਥੀ ਤੇ ਵੈਗਨਸ ਅੰਗਰੇਜ਼ਾਂ ਨੂੰ ਕੌਣ ਪ੍ਰੋਵਾਈਡ ਕਰ ਸਕਦਾ ਸੀ? ਪਟਿਆਲੇ ਦਾ ਨਰਿੰਦਰ ਸਿੰਘ। ਤੇ ਜਿਹੜੀ ਚੀਜ਼ ਉਹ ਪੂਰੀ ਖੁਸ਼ੀ ਦੇ ਨਾਲ ਕਰਦਾ ਵੀ ਆ। ਫਿਰੋਜ਼ਪੁਰ ਤੋਂ, ਲਾਹੌਰ ਤੋਂ ਬਹੁਤ ਸਾਰਾ ਭਾਰੀ ਤੋਪਖਾਨਾ ਨਰਿੰਦਰ ਸਿੰਘ ਦੇ ਹਾਥੀਆਂ ਤੇ ਵੈਗਨਸ ਦੀ ਮਦਦ ਦੇ ਨਾਲ ਦਿੱਲੀ ਪਹੁੰਚਾਇਆ ਜਾਂਦਾ ਵਾ ਤੇ ਉਸ ਤੋਂ ਬਾਅਦ ਇਸ ਲੜਾਈ ਦੀ ਕਹਾਣੀ ਪੂਰੀ ਤਰ੍ਹਾਂ ਦੇ ਨਾਲ ਪਲਟ ਜਾਂਦੀ ਆ। ਨਰਿੰਦਰ ਸਿੰਘ ਸਿਰਫ ਹਾਥੀ ਤੇ ਵੈਗਨਸ ਹੀ ਸਪਲਾਈ ਨਹੀਂ ਕਰਦਾ, ਇਸ ਤੋਂ ਇਲਾਵਾ ਆਪਣੇ ਬਹੁਤ ਸਾਰੇ ਫੌਜੀ ਵੀ ਨਾਲ ਦਿੰਦਾ ਵਾ। ਇਹਨਾਂ ਫੌਜੀਆਂ ਦਾ ਮੇਨ ਕੰਮ ਹੁੰਦਾ ਲਾਹੌਰ, ਫਿਰੋਜ਼ਪੁਰ, ਜਲੰਧਰ, ਲੁਧਿਆਣਾ, ਇਹਨਾਂ ਸਾਰੀਆਂ ਬੈਰਕਸ ਦੇ ਵਿੱਚ ਜਿੰਨੇ ਵੀ ਮੁਸਲਮਾਨ ਫੌਜੀ ਹੁੰਦੇ ਆ, ਜ਼ਿਆਦਾਤਰ ਕਿਉਂਕਿ ਮੁਸਲਮਾਨ ਫੌਜੀ ਪੰਜਾਬ ਦੇ ਵਿੱਚੋਂ ਉੱਠ ਕੇ ਵਿਦਰੋਹ ਕਰਨ ਦੇ ਲਈ ਦਿੱਲੀ ਵੱਲ ਜਾ ਰਹੇ ਸੀ, ਉਹਨਾਂ ਸਾਰਿਆਂ ਨੂੰ ਰਸਤੇ ਦੇ ਵਿੱਚ ਹੀ ਇੰਟਰਸੈਪਟ ਕਰਨਾ, ਰਸਤੇ ਦੇ ਵਿੱਚ ਹੀ ਉਹਨਾਂ ਨੂੰ ਰੋਕਣਾ। ਇਹਨਾਂ ਸਾਰੇ ਫੌਜੀਆਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ ਜਾਂਦਾ ਤੇ ਇਹਨਾਂ ਸਾਰਿਆਂ ਦਾ ਕਤਲੇਆਮ ਕਰ ਦਿੱਤਾ ਜਾਂਦਾ। ਤੁਹਾਨੂੰ ਯਾਦ ਹੋਊਗਾ ਹੁਣ ਤੋਂ ਕੁਝ ਸਾਲ ਪਹਿਲਾਂ ਸ਼ਾਇਦ ਦੁਆਬੇ ਦੇ ਇੱਕ ਪਿੰਡ ਦੇ ਵਿੱਚ ਸੈਂਕੜੇ ਪੁਰਾਣੇ ਫੌਜੀਆਂ ਦੀਆਂ ਲਾਸ਼ਾਂ ਮਿਲੀਆਂ ਸੀ, ਬਹੁਤ ਸਾਲ ਪਹਿਲਾਂ ਦਫਨਾਈਆਂ ਹੋਈਆਂ। ਅਸਲ ਦੇ ਵਿੱਚ ਇਹ ਸਾਰੀ ਚੀਜ਼ ਦਾ ਜ਼ਿਕਰ ਵੀ ਵਿਲੀਅਮ ਡੈਲਰਿੰਪਲ ਹੋਣੀ ਆਪਣੀ ਕਿਤਾਬ ਦੇ ਵਿੱਚ ਇਹਨਾਂ ਲਾਸ਼ਾਂ ਦੇ ਮਿਲਣ ਤੋਂ ਬਹੁਤ ਸਾਲ ਪਹਿਲਾਂ ਕਰ ਚੁੱਕੇ ਸੀ। ਤੇ ਬਾਅਦ ਦੇ ਵਿੱਚ ਜਦੋਂ ਇਹਨਾਂ ਸੈਨਿਕਾਂ ਦੀਆਂ ਹੱਡੀਆਂ ਨੂੰ ਕੱਢਿਆ ਜਾਂਦਾ, ਇਹਨਾਂ ਦੇ ਉੱਪਰ ਖੋਜ ਕੀਤੀ ਜਾਂਦੀ ਹੈ, ਤਾਂ ਉਹੀ ਚੀਜ਼ ਪਤਾ ਲੱਗਦੀ ਆ ਕਿ ਇਹ ਅਠਾਰਾਂ ਸੌ ਸਤਵੰਜਾ ਦੇ ਵਿਰੋਧ ਦੇ ਨਾਲ ਜੁੜੇ ਹੋਏ ਫੌਜੀ ਸੀਗੇ, ਮੁਸਲਮਾਨ ਫੌਜੀ ਸੀਗੇ ਜਿਹੜੇ ਦਿੱਲੀ ਵਿਦਰੋਹ ਦੇ ਵਿੱਚ ਹਿੱਸਾ ਲੈਣ ਦੇ ਲਈ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਇੰਟਰਸੈਪਟ ਕੀਤਾ ਜਾਂਦਾ, ਸਾਰਿਆਂ ਦੇ ਸਾਰਿਆਂ ਨੂੰ ਖੜਾ ਕੇ ਇੱਕ ਲਾਈਨ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਆ ਤੇ ਬਹੁਤ ਵੱਡੇ ਟੋਏ ਪੱਟ ਕੇ ਇੱਕ ਬਹੁਤ ਵੱਡੀ ਕਬਰ ਬਣਾ ਕੇ ਉਹਦੇ ਵਿੱਚ ਹੀ ਇਹਨਾਂ ਨੂੰ ਦਫਨਾ ਦਿੱਤਾ ਜਾਂਦਾ। ਅੱਜ ਵੀ ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਤੁਹਾਨੂੰ ਇਸ ਤਰ੍ਹਾਂ ਦੇ ਬਹੁਤ ਸਾਰੇ ਅਮੀਰ ਘਰਾਣੇ, ਬਹੁਤ ਸਾਰੇ ਇਸ ਤਰ੍ਹਾਂ ਦੇ ਅਮੀਰ ਪਰਿਵਾਰ ਮਿਲ ਜਾਣਗੇ ਜਿਹੜੇ ਅਲੱਗ-ਅਲੱਗ ਟਾਈਮਾਂ ਦੇ ਉੱਪਰ ਅੰਗਰੇਜ਼ਾਂ ਦੇ ਹੱਥ ਠੋਕੇ ਰਹੇ ਨੇ, ਉਹਨਾਂ ਤੋਂ ਵੱਡੀਆਂ ਵੱਡੀਆਂ ਉਹਨਾਂ ਨੂੰ ਜਗੀਰਾਂ ਮਿਲੀਆਂ ਨੇ। ਤੇ ਕੁਝ ਇਸ ਤਰ੍ਹਾਂ ਦੇ ਵੀ ਆ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦੇ ਸਾਕੇ ਤੋਂ ਬਾਅਦ ਜਨਰਲ ਐਡਵਾਇਰ ਨੂੰ ਹਰਮੰਦਰ ਸਾਹਿਬ ਬੁਲਾ ਕੇ ਉੱਥੇ ਸਰੋਪਾ ਵੀ ਦਿੱਤਾ। ਇਹ ਸਾਰੇ ਦੇ ਸਾਰੇ ਲੋਕ ਆਪਸ ਦੇ ਵਿੱਚ ਵੀ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਜੁੜੇ ਹੋਏ ਆ, ਕੋਈ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖ ਰਿਹਾ, ਕੋਈ ਕਿਸੇ ਪਾਰਟੀ ਦੇ ਨਾਲ ਸੰਬੰਧ ਰੱਖ ਰਿਹਾ।
ਪਰ ਤਾਕਤ ਅੱਜ ਵੀ ਇਹਨਾਂ ਲੋਕਾਂ ਦੇ ਕੋਲ ਹੀ ਆ, ਪੈਸਾ ਅੱਜ ਵੀ ਇਹਨਾਂ ਲੋਕਾਂ ਦੇ ਕੋਲ ਹੀ ਆ। ਤੇ ਸਾਡੀ ਤਰਾਸਦੀ ਇਹ ਆ, ਅੱਜ ਵੀ ਸਾਨੂੰ ਇਹੀ ਲੋਕ ਆਪਣੇ ਹੀਰੋ ਲੱਗਦੇ ਆ, ਅੱਜ ਵੀ ਅਸੀਂ ਇਹਨਾਂ ਲੋਕਾਂ ਦੇ ਖਿਲਾਫ ਇੱਕ ਸ਼ਬਦ ਸੁਣਨ ਨੂੰ ਵੀ ਤਿਆਰ ਨਹੀਂ ਹੈਗੇ। ਤੇ ਇਹ ਉਹੀ ਲੋਕ ਨੇ ਜਿਹੜੇ ਦੇਸ਼ ਭਗਤਾਂ ਨੂੰ ਅਲੱਗ-ਅਲੱਗ ਟਾਈਮ ਦੇ ਉੱਪਰ ਆਪਣੀਆਂ ਖੁਦ ਦੀਆਂ ਸਟੇਜਾਂ ਤੋਂ, ਮੰਚਾਂ ਤੋਂ ਬੁਰਾ ਭਲਾ ਕਹਿੰਦੇ ਰਹੇ ਆ। ਪੰਜਾਬ ਦੇ ਰਾਜੇ ਤੋਂ ਬਾਹਰ ਨਿਕਲ ਕੇ ਹੁਣ ਆਪਾਂ ਚੱਲਦੇ ਹਾਂ ਗਵਾਲੀਅਰ ਦੇ ਰਾਜੇ ਵੱਲ। ਕਹਾਣੀ ਇੱਕ ਵਾਰੀ ਫੇਰ ਸੇਮ ਆ, ਉਦੋਂ ਵੀ ਇਹ ਤਾਕਤਵਰ ਸੀਗੇ, ਅੱਜ ਵੀ ਤਾਕਤਵਰ ਨੇ। ਉਦੋਂ ਰਾਜੇ ਸੀ, ਅੱਜ ਇਹ ਨੇਤਾ ਨੇ, ਸੇਮ ਪੰਜਾਬ ਦੇ ਘਰਾਣੇ ਦੀ ਤਰ੍ਹਾਂ। ਉਦੋਂ ਵੀ ਕੰਮ ਆਮ ਲੋਕਾਂ ਨੂੰ ਲੁੱਟਣਾ ਸੀ, ਅੱਜ ਵੀ ਕੰਮ ਆਮ ਲੋਕਾਂ ਨੂੰ ਲੁੱਟਣਾ ਵਾ, ਬਸ ਇਹ ਆ ਤਰੀਕੇ ਦਾ ਫਰਕ ਪੈ ਗਿਆ। ਉਦੋਂ ਵੀ ਸਾਡੇ ਵਰਗੇ ਆਮ ਲੋਕ ਰਾਜਿਆਂ ਰਜਵਾੜਿਆਂ ਦੇ ਸਾਹਮਣੇ ਹੱਥ ਜੋੜ ਕੇ ਖੜਦੇ ਸੀ, ਅੱਜ ਵੀ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਹਨਾਂ ਨੇਤਾਵਾਂ ਦੇ ਸਾਹਮਣੇ ਹੱਥ ਜੋੜ ਕੇ ਖੜਦੇ ਆ। ਆਮ ਲੋਕਾਂ ਦੇ ਲਈ ਕੋਈ ਪੰਜਾਬੀ ਆ, ਕੋਈ ਸਿੱਖ ਆ, ਕੋਈ ਉਹਦੇ ਮੁਸਲਮਾਨ ਧਰਮ ਦਾ ਵਾ, ਕੋਈ ਸਾਡੇ ਹਿੰਦੂ ਧਰਮ ਦਾ ਵਾ, ਕੋਈ ਮੇਰੀ ਹੀ ਜਾਤ ਦਾ ਵਾ, ਪਰ ਅਸਲ ਦੇ ਵਿੱਚ ਇਹਨਾਂ ਲੋਕਾਂ ਦੇ ਲਈ ਨਾ ਕੋਈ ਜਾਤ ਹੁੰਦੀ ਆ ਤੇ ਨਾ ਧਰਮ। ਇਹਨਾਂ ਦੇ ਸਿਰਫ ਦੋ ਹੀ ਧਰਮ ਹੁੰਦੇ ਆ, ਇੱਕ ਤਾਕਤ ਤੇ ਦੂਸਰਾ ਪੈਸਾ। ਹੁਣ ਆਪਾਂ ਚੱਲਦੇ ਆ ਗਵਾਲੀਅਰ ਦੇ ਰਾਜੇ ਜੈਜੀ ਰਾਓ ਸਿੰਧੀਆ ਦੇ ਵੱਲ। ਵਿਨਾਇਕ ਦਮੋਦਰ ਹੁਣੀ ਅਠਾਰਾਂ ਸੌ ਸਤਵੰਜਾ ਦੇ ਗਦਰ ਦੇ ਬਾਰੇ 'ਚ ਲਿਖੀ ਆਪਣੀ ਕਿਤਾਬ ਦੇ ਵਿੱਚ ਬਹੁਤ ਵਿਸਥਾਰਪੂਰਵਕ ਇਹਨਾਂ ਚੀਜ਼ਾਂ ਦਾ ਜ਼ਿਕਰ ਕਰਦੇ ਆ ਕਿ ਕਿਸ ਤਰ੍ਹਾਂ ਜਾਇਆ ਜੀ ਰਾਓ ਸਿੰਧੀਆ ਨੇ ਅੰਗਰੇਜ਼ਾਂ ਦੇ ਨਾਲ ਰਲ ਕੇ ਆਪਣੇ ਪੂਰੇ ਦੇ ਪੂਰੇ ਏਰੀਏ ਦੇ ਵਿੱਚ ਜਿਹੜਾ ਵਿਦਰੋਹ ਸੀ ਅਠਾਰਾਂ ਸੌ ਸਤਵੰਜਾ ਦਾ, ਉਹਨੂੰ ਪੂਰੀ ਤਰ੍ਹਾਂ ਦੇ ਨਾਲ ਦਬਾਉਣ ਦੇ ਵਿੱਚ ਮਦਦ ਕੀਤੀ। ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਵਿੱਚੋਂ ਜਿਹੜੇ ਦੋ ਨਾਮ ਨਿਕਲ ਕੇ ਸਭ ਤੋਂ ਮੂਹਰੇ ਆਉਂਦੇ ਆ, ਉਹ ਹੁੰਦੇ ਆ ਰਾਣੀ ਲక్ష్ਮੀ ਬਾਈ ਤੇ ਦੂਸਰਾ ਹੁੰਦਾ ਤਾਂਤੀਆ ਤੋਪੇ। ਤਾਂਤੀਆ ਹੋਣਾ ਨੇ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਇੰਨਾ ਕੁ ਜ਼ਿਆਦਾ ਆਤੰਕ ਮਚਾਇਆ ਸੀਗਾ, ਇੰਨੇ ਕੁ ਜ਼ਿਆਦਾ ਕਤਲੇਆਮ ਕੀਤਾ ਅੰਗਰੇਜ਼ਾਂ ਦੀ ਫੌਜ ਦਾ, ਪਰ ਫਾਈਨਲੀ ਤਾਂਤੀਆ ਤੋਪੇ ਹੋਣੀ ਵੀ ਗਵਾਲੀਅਰ ਦੇ ਇਸ ਰਾਜੇ ਦੀ ਗੱਦਾਰੀ ਦਾ ਸ਼ਿਕਾਰ ਬਣਦੇ ਆ। ਝਾਂਸੀ ਦੀ ਰਾਣੀ ਤੇ ਤਾਂਤੀਆ ਤੋਪੇ ਇਹ ਦੋਨੇ ਜਾਣੇ ਗਵਾਲੀਅਰ ਦੇ ਕਿਲ੍ਹੇ ਵੱਲ ਨੂੰ ਜਾਣਾ ਸ਼ੁਰੂ ਕਰਦੇ ਆ ਤੇ ਉੱਥੇ ਜਾ ਕੇ ਜੇ ਇਹਨਾਂ ਨੂੰ ਜਾਇਆ ਜੀ ਰਾਓ ਸਿੰਧੀਆ ਦੀ ਥੋੜ੍ਹੀ ਬਹੁਤ ਮਦਦ ਵੀ ਮਿਲ ਚੁੱਕੀ ਹੁੰਦੀ ਤਾਂ ਅੱਜ ਦੀ ਕਹਾਣੀ ਪੂਰੀ ਤਰ੍ਹਾਂ ਦੇ ਨਾਲ ਬਦਲੀ ਹੁੰਦੀ। ਜਾਇਆ ਜੀ ਰਾਓ ਸਿੰਧੀਆ ਇੱਕ ਬਹੁਤ ਹੀ ਜ਼ਿਆਦਾ ਕੋਝੀ ਚਾਲ ਚੱਲਦਾ ਵਾ ਤਾਂਤੀਆ ਤੋਪੇ ਹੋਣਾ ਦੇ ਨਾਲ। ਪਹਿਲਾਂ ਉਹਨਾਂ ਨੂੰ ਖਤ ਲਿਖ ਕੇ ਉੱਥੇ ਬੁਲਾਇਆ ਜਾਂਦਾ, ਪਰ ਜਦੋਂ ਇਹ ਸਾਰੇ ਵਿਦਰੋਹੀ ਉੱਥੇ ਪਹੁੰਚ ਜਾਂਦੇ ਆ, ਉਸ ਟਾਈਮ ਜਾ ਕੇ ਕਿਤੇ ਇਹਨਾਂ ਨੂੰ ਜਾਇਆ ਜੀ ਰਾਓ ਸਿੰਧੀਆ ਦੀ ਗੱਦਾਰੀ ਦਾ ਪਤਾ ਲੱਗਦਾ, ਪਰ ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੁੰਦੀ ਆ। ਡਾਕਟਰ ਰਾਧਾ ਕ੍ਰਿਸ਼ਨ ਮੁਖਰਜੀ ਆਪਣੀ ਕਿਤਾਬ ਦੇ ਵਿੱਚ ਇਹ ਲਿਖਦੇ ਆ ਕਿ ਜੇ ਗਵਾਲੀਅਰ ਦੇ ਰਾਜੇ ਨੇ ਥੋੜ੍ਹੀ ਬਹੁਤ ਵੀ ਦਲੇਰੀ ਦਿਖਾਈ ਹੁੰਦੀ ਤਾਂ ਅੰਗਰੇਜ਼ਾਂ ਦੇ ਪੈਰ ਇਸ ਪੂਰੇ ਦੇ ਪੂਰੇ ਏਰੀਏ ਦੇ ਵਿੱਚੋਂ ਹਮੇਸ਼ਾ ਦੇ ਲਈ ਉਖੜ ਜਾਣੇ ਸੀ। ਤਾਂਤੀਆ ਤੋਪੇ ਗਵਾਲੀਅਰ ਦੇ ਕਿਲ੍ਹੇ ਨੂੰ ਜਿੱਤ ਲੈਂਦੇ ਆ, ਉੱਥੇ ਜਾ ਕੇ ਅੰਗਰੇਜ਼ਾਂ ਦੇ ਝੰਡੇ ਨੂੰ ਉਤਾਰ ਦਿੱਤਾ ਜਾਂਦਾ। ਪਰ ਇਸ ਤੋਂ ਬਾਅਦ ਵਿਦਰੋਹੀਆਂ ਦੀ ਇਹ ਪੂਰੀ ਦੀ ਪੂਰੀ ਜਿਹੜੀ ਆਰਮੀ ਹੁੰਦੀ ਆ, ਇਸੇ ਕਿਲ੍ਹੇ ਦੇ ਅੰਦਰ ਬਿਨਾਂ ਕਿਸੇ ਸਹਾਇਤਾ ਦੇ ਕੈਦ ਹੋ ਕੇ ਰਹਿ ਜਾਂਦੀ ਆ ਤੇ ਜਾਇਆ ਜੀ ਰਾਓ ਸਿੰਧੀਆ ਇਹਨਾਂ ਅੰਦੋਲਨਕਾਰੀਆਂ ਦੀ ਹਰ ਇੱਕ ਖਬਰ ਸਿੱਧੀ ਜਾ ਕੇ ਦੇ ਰਿਹਾ ਹੁੰਦਾ ਵਾ ਅੰਗਰੇਜ਼ਾਂ ਨੂੰ, ਇਹਨਾਂ ਦੇ ਹਥਿਆਰਾਂ ਦੇ ਬਾਰੇ ਦੇ ਵਿੱਚ, ਇਹਨਾਂ ਲੜਾਕਿਆਂ ਦੀ ਗਿਣਤੀ ਦੇ ਬਾਰੇ ਦੇ ਵਿੱਚ, ਇਹਨਾਂ ਦੀਆਂ ਕਮੀਆਂ ਦੇ ਬਾਰੇ ਤੇ ਇਹਨਾਂ ਦੀਆਂ ਸਾਰੀਆਂ ਖੂਬੀਆਂ ਦੇ ਬਾਰੇ 'ਚ। ਤੇ ਫਾਈਨਲੀ ਸਤਾਰਾਂ ਜੂਨ ਅਠਾਰਾਂ ਸੌ ਅਠਵੰਜਾ ਨੂੰ ਅੰਦੋਲਨਕਾਰੀਆਂ ਦੀ ਤੇ ਅੰਗਰੇਜ਼ਾਂ ਦੀ ਫੌਜ ਦੀ ਆਪਸ ਦੇ ਵਿੱਚ ਇੱਕ ਆਖਰੀ ਲੜਾਈ ਹੁੰਦੀ ਆ ਤੇ ਇਹਦਾ ਹਸ਼ਰ ਵੀ ਉਸੇ ਤਰ੍ਹਾਂ ਹੀ ਹੁੰਦਾ ਵਾ ਜਿਵੇਂ ਆਖਿਰ ਦੇ ਵਿੱਚ ਹੋਇਆ ਵਾ ਐਂਗਲੋ ਸਿੱਖ ਵਾਰ ਦੇ ਵਿੱਚ। ਤੇ ਇੱਕ ਵਾਰੀ ਫੇਰ ਸ਼ਾਹ ਮੁਹੰਮਦ ਹੋਣਾਂ ਦੀ ਵਾਰ ਦੀ ਤਰ੍ਹਾਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਲੜਾਈ ਤੋਂ ਬਾਅਦ ਜਾਇਆ ਜੀ ਰਾਓ ਸਿੰਧੀਆ ਨੂੰ ਅੰਗਰੇਜ਼ਾਂ ਦੀ ਮਦਦ ਕਰਨ ਦੇ ਲਈ ਪ੍ਰੋਪਰ ਇਨਾਮ ਦਿੱਤਾ ਜਾਂਦਾ, ਗਵਾਲੀਅਰ ਦਾ ਕਿਲ੍ਹਾ ਵਾਪਸ ਜਾਇਆ ਜੀ ਰਾਓ ਸਿੰਧੀਆ ਦੇ ਹਵਾਲੇ ਕੀਤਾ ਜਾਂਦਾ। ਤੇ ਅੱਜ ਜਿਵੇਂ ਪੰਜਾਬ ਦੇ ਵਿੱਚ ਵੀ ਕਿਸੇ ਖਾਸ ਪਾਰਟੀ ਦੇ ਨਾਲ ਸੰਬੰਧ ਰੱਖਣ ਵਾਲੇ ਜਾਂ ਕਿਸੇ ਇੱਕ ਖਾਸ ਸੋਚ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਪਟਿਆਲੇ ਦੇ ਸ਼ਾਹੀ ਘਰਾਣੇ ਦੇ ਬਾਰੇ ਦੇ ਵਿੱਚ ਜਾਂ ਫਿਰ ਸਿਮਰਨਜੀਤ ਮਾਨ ਦੇ ਅੰਗਰੇਜ਼ਾਂ ਦੇ ਪਿੱਠੂ ਫੈਮਿਲੀ ਦੇ ਨਾਲ ਸੰਬੰਧ ਰੱਖਣ ਦੇ ਬਾਰੇ ਦੇ ਵਿੱਚ ਕੋਈ ਵੀ ਸ਼ਬਦ ਸੁਣਨ ਨੂੰ ਤਿਆਰ ਨਹੀਂ ਹੈਗੇ। ਬਿਲਕੁਲ ਉਹੀ ਹਾਲ ਆ ਅੱਜ ਵੀ ਗਵਾਲੀਅਰ ਦੇ ਵਿੱਚ ਜੈਜੀ ਰਾਓ ਸਿੰਧੀਆ ਹੋਣਾਂ ਦੇ ਆਪਣੇ ਫਾਲੋਅਰਸ ਦਾ। ਇਸ ਇਤਿਹਾਸ ਤੋਂ ਪੂਰੀ ਤਰ੍ਹਾਂ ਦੇ ਨਾਲ ਮੁਨਕਰ ਨੇ, ਇਹਦੇ ਤੋਂ ਅੱਖਾਂ ਬਚਾਉਂਦੇ ਰਹਿੰਦੇ ਆ। ਹੁਣ ਆਪਾਂ ਪੰਜਾਬ ਤੇ ਗਵਾਲੀਅਰ ਤੋਂ ਨਿਕਲ ਕੇ ਚੱਲਦੇ ਹਾਂ ਕਸ਼ਮੀਰ ਵੱਲ। ਅਗਲਾ ਗੱਦਾਰ ਸੀਗਾ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ ਡੋਗਰਾ ਰਾਜਾ ਮਹਾਰਾਜਾ ਗੁਲਾਬ ਸਿੰਘ। ਮਹਾਰਾਜਾ ਗੁਲਾਬ ਸਿੰਘ ਇੱਕ ਬਹੁਤ ਹੀ ਜ਼ਿਆਦਾ ਦੂਰਅੰਦੇਸ਼ੀ ਤੇ ਇੱਕ ਤੇਜ਼ ਤਰਾਰ ਇਨਸਾਨ ਸੀਗਾ। ਵਿਲੀਅਮ ਡੈਲਰਿੰਪਲ ਹੋਣਾਂ ਦੀ ਇੱਕ ਲਿਖੀ ਹੋਈ ਕਿਤਾਬ ਦ ਲਾਸਟ ਕਿੰਗ ਦੇ ਵਿੱਚ ਜ਼ਿਕਰ ਹੈਗਾ ਕਿ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜਦੋਂ ਇੰਡੀਆ ਦਾ ਨਕਸ਼ਾ ਦੇਖ ਰਹੇ ਹੁੰਦੇ ਆ ਤਾਂ ਉਸ ਨਕਸ਼ੇ ਦੇ ਉੱਪਰ ਜਿਹੜਾ ਉਹਨਾਂ ਦਾ ਰਾਜ ਹੁੰਦਾ ਉਹਨੂੰ ਨੀਲੇ ਰੰਗ ਦੇ ਵਿੱਚ ਤੇ ਅੰਗਰੇਜ਼ਾਂ ਦੇ ਰਾਜ ਨੂੰ ਲਾਲ ਰੰਗ ਦੇ ਵਿੱਚ ਦਿਖਾਇਆ ਗਿਆ। ਮਹਾਰਾਜਾ ਰਣਜੀਤ ਸਿੰਘ ਇਸ ਨਕਸ਼ੇ ਨੂੰ ਅਗਲਾ ਬਹੁਤ ਲੰਬਾ ਸਮਾਂ ਤੱਕ ਇਸੇ ਤਰ੍ਹਾਂ ਹੀ ਦੇਖਦੇ ਰਹਿੰਦੇ ਆ। ਮਹਾਰਾਜਾ ਚੁੱਪ ਆ ਤਾਂ ਇਸੇ ਕਰਕੇ ਸਾਰੇ ਦੇ ਸਾਰੇ ਦਰਬਾਰੀ ਬਿਲਕੁਲ ਚੁੱਪਚਾਪ ਖੜੇ ਆ ਤੇ ਉਹ ਵੇਟ ਕਰ ਰਹੇ ਆ ਕਿ ਹੁਣ ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਹੁਣੀ ਕੀ ਬੋਲਣਗੇ। ਕੁਝ ਟਾਈਮ ਤੱਕ ਇਸ ਨਕਸ਼ੇ ਨੂੰ ਦੇਖਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਇੱਕ ਇਹੋ ਜਿਹੀ ਗੱਲ ਕਹਿੰਦੇ ਆ ਜਿਹੜੀ ਕਿ ਇੱਕ ਬਹੁਤ ਵੱਡੀ ਭਵਿੱਖਬਾਣੀ ਸਾਬਤ ਹੋ ਜਾਂਦੀ ਆ। ਇਸ ਨਕਸ਼ੇ ਨੂੰ ਦੇਖਣ ਤੋਂ ਥੋੜੀ ਦੇਰ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆ, ਇੱਕ ਰੋਜ਼ ਇਹ ਸਭ ਲਾਲ ਹੋ ਜਾਏਗਾ। ਇਹਦਾ ਮਤਲਬ ਆ ਕਿ ਜਿਹੜਾ ਇਹ ਨੀਲਾ ਭਾਗ ਸੀਗਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੀ ਆਪਣੀ ਸਲਤਨਤ ਸੀਗੀ, ਉਹਦੇ ਬਾਰੇ ਦੇ ਵਿੱਚ ਵੀ ਉਹਨਾਂ ਦੀ ਭਵਿੱਖਬਾਣੀ ਸੀ ਕਿ ਇੱਕ ਰੋਜ਼ ਇਹ ਸਭ ਕੁਝ ਅੰਗਰੇਜ਼ਾਂ ਦੇ ਅੰਡਰ ਆ ਜਾਊਗਾ। ਇਸ ਕਿੱਸੇ ਨੂੰ ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਦਿਲਚਸਪ ਕਿੱਸਿਆਂ ਨੂੰ ਜਾਣਨ ਦੇ ਲਈ ਤੁਸੀਂ ਵਿਲੀਅਮ ਡੈਲਰਿੰਪਲ ਹੋਣਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਪੜ੍ਹ ਸਕਦੇ ਹੋ। ਬਿਲਕੁਲ ਇਸੇ ਤਰ੍ਹਾਂ ਦੀ ਹੀ ਦੂਰਅੰਦੇਸ਼ੀ ਸੀਗੀ ਮਹਾਰਾਜਾ ਗੁਲਾਬ ਸਿੰਘ ਦੀ। ਮਹਾਰਾਜਾ ਗੁਲਾਬ ਸਿੰਘ ਅੰਗਰੇਜ਼ਾਂ ਤੋਂ ਕਸ਼ਮੀਰ ਨੂੰ ਖਰੀਦ ਕੇ ਕਸ਼ਮੀਰ ਦਾ ਰਾਜਾ ਤਾਂ ਬਣ ਗਿਆ ਸੀ, ਪਰ ਉਹਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਪਤਾ ਸੀ ਕਿ ਆਉਣ ਵਾਲਾ ਜਿਹੜਾ ਭਵਿੱਖ ਹੈਗਾ ਉਹ ਅੰਗਰੇਜ਼ਾਂ ਦਾ ਵਾ, ਤੇ ਦੂਸਰੇ ਪਾਸੇ ਕਸ਼ਮੀਰ ਨੂੰ ਇੱਕ ਪਾਸੇ ਅਫਗਾਨਿਸਤਾਨ ਤੋਂ ਤੇ ਦੂਸਰੇ ਪਾਸੇ ਪੰਜਾਬ ਤੋਂ ਬਚਾਉਣ ਦੇ ਲਈ ਉਹਨੂੰ ਅੰਗਰੇਜ਼ਾਂ ਦੇ ਕੈਂਪ ਦੇ ਵਿੱਚ ਜਾਣਾ ਹੀ ਪੈਣਾ ਸੀ। ਤਾਂ ਇਸੇ ਕਰਕੇ ਗੱਦਾਰਾਂ ਦੀ ਲਿਸਟ ਦੇ ਵਿੱਚ ਸ਼ਾਮਲ ਹੁੰਦਾ ਤੀਸਰਾ ਨਾਮ ਮਹਾਰਾਜਾ ਗੁਲਾਬ ਸਿੰਘ ਦਾ।
ਤੇ ਮਹਾਰਾਜਾ ਗੁਲਾਬ ਸਿੰਘ ਅੰਗਰੇਜ਼ਾਂ ਨੂੰ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਕੁਚਲਣ ਦੇ ਲਈ ਨਾ ਸਿਰਫ ਇਕੱਲੇ ਫੌਜੀ ਦਿੰਦਾ, ਬਲਕਿ ਆਪਣਾ ਬਹੁਤ ਹੀ ਜ਼ਿਆਦਾ ਮਸ਼ਹੂਰ ਤੇ ਉਸ ਟਾਈਮ ਤੱਕ ਬਹੁਤ ਹੀ ਜ਼ਿਆਦਾ ਡਿਵੈਲਪ ਹੋ ਚੁੱਕਿਆ ਜਸੂਸਾਂ ਦਾ ਨੈਟਵਰਕ ਵੀ ਦਿੰਦਾ। ਤੇ ਜਿਸ ਤਰ੍ਹਾਂ ਪਟਿਆਲੇ ਦੇ ਰਾਜੇ ਨਰਿੰਦਰ ਸਿੰਘ ਨੇ ਲਾਹੌਰ, ਫਿਰੋਜ਼ਪੁਰ, ਜਲੰਧਰ ਤੇ ਲੁਧਿਆਣੇ ਤੋਂ ਚੱਲਣ ਵਾਲੇ ਫੌਜੀਆਂ ਦੇ ਟੋਲਿਆਂ ਨੂੰ ਰਾਹ ਦੇ ਵਿੱਚ ਹੀ ਇੰਟਰਸੈਪਟ ਕੀਤਾ ਤੇ ਉਹਨਾਂ ਦਾ ਕਤਲੇਆਮ ਕੀਤਾ, ਬਿਲਕੁਲ ਇਹੀ ਚੀਜ਼ ਕਰਦਾ ਵਾ ਮਹਾਰਾਜਾ ਗੁਲਾਬ ਸਿੰਘ। ਹੁਣ ਆਪਾਂ ਚੱਲਦੇ ਹਾਂ ਦੱਖਣ ਵੱਲ ਨੂੰ ਤੇ ਹੁਣ ਆਪਾਂ ਗੱਲ ਕਰਦੇ ਹਾਂ ਹੈਦਰਾਬਾਦ ਦੇ ਛੇਵੇਂ ਨਿਜ਼ਾਮ ਮੀਰ ਮਹਿਬੂਬ ਅਲੀ ਖਾਨ ਦੀ। ਇਹਨਾਂ ਗੱਲਾਂ ਨੂੰ ਬੀਤੇ ਹੋਏ ਤਕਰੀਬਨ ਇੱਕ ਸੌ ਸੱਤਰ ਸਾਲ ਹੋ ਚੁੱਕੇ ਆ ਤੇ ਇਸੇ ਕਰਕੇ ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਅੱਜ ਇਹ ਸੋਚ ਰਹੇ ਆ ਕਿ ਕਿਉਂ ਉਸ ਟਾਈਮ ਦੇ ਉੱਪਰ ਇੰਡੀਆ ਦੇ ਅਲੱਗ-ਅਲੱਗ ਲੋਕ ਇਕੱਠੇ ਨਹੀਂ ਹੋਏ ਤੇ ਅੰਗਰੇਜ਼ਾਂ ਨੂੰ ਆਪਣੇ ਏਰੀਏ ਦੇ ਵਿੱਚੋਂ ਕੱਢ ਨਹੀਂ ਦਿੱਤਾ। ਪਰ ਅਸਲ ਦੇ ਵਿੱਚ ਸਾਨੂੰ ਉਸ ਟਾਈਮ ਦੇ ਇੰਡੀਆ ਦੇ ਬਾਰੇ ਸਮਝਣਾ ਪਊਗਾ। ਤਕਰੀਬਨ ਅੱਜ ਦੀ ਤਰ੍ਹਾਂ ਹੀ ਉਸ ਟਾਈਮ ਵੀ ਕਿਸੇ ਨੂੰ ਅੰਗਰੇਜ਼ਾਂ ਦੇ ਨਾਲ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਸੀ, ਸਪੈਸ਼ਲੀ ਇਹਨਾਂ ਅਮੀਰ ਲੋਕਾਂ ਨੂੰ, ਇਹਨਾਂ ਰਾਜੇ ਰਜਵਾੜਿਆਂ ਨੂੰ। ਤੇ ਬਿਲਕੁਲ ਅੱਜ ਦੀ ਤਰ੍ਹਾਂ ਹੀ ਹਰ ਕੋਈ ਸਿਰਫ ਆਪਣੇ ਇਕੱਲੇ ਦੇ ਸਵਾਰਥਾਂ ਨੂੰ ਦੇਖ ਰਿਹਾ ਸੀ। ਤਾਂ ਇੱਥੇ ਦੇਖੋ, ਇੱਕ ਮੁਸਲਮਾਨ ਸ਼ਾਸਕ ਦੀ ਗੁੱਟਬੰਦੀ ਹੁੰਦੀ ਆ ਅੰਗਰੇਜ਼ਾਂ ਦੇ ਨਾਲ। ਉਹੀ ਅੰਗਰੇਜ਼, ਉਹੀ ਬਰਤਾਨਵੀ ਸਾਮਰਾਜ ਜਿਹੜਾ ਅਠਾਰਾਂ ਸੌ ਸਤਵੰਜਾ ਦਾ ਗਦਰ ਖਤਮ ਹੋਣ ਤੋਂ ਬਾਅਦ ਪੂਰੀ ਦਿੱਲੀ ਦੇ ਵਿੱਚੋਂ ਕੱਲੇ-ਕੱਲੇ ਮੁਸਲਮਾਨ ਪਰਿਵਾਰ ਨੂੰ ਬਾਹਰ ਕੱਢ ਦਿੰਦਾ ਤੇ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਵਾ ਅਗਲੇ ਅੱਠ ਤੋਂ ਨੌਂ ਮਹੀਨੇ ਦੇ ਲਈ ਨਾਰਥ ਇੰਡੀਆ ਦੀ ਤਪਦੀ ਗਰਮੀ ਦੇ ਵਿੱਚ ਦਿੱਲੀ ਤੋਂ ਬਾਹਰ ਕੈਂਪਾਂ ਦੇ ਵਿੱਚ ਬੈਠੇ ਰਹਿਣ ਦੇ ਲਈ। ਧਰਮਾਂ ਦੀਆਂ ਗੱਲਾਂ ਦੇ ਬਦਲੇ ਦੇ ਵਿੱਚ ਗੁੱਟਬੰਦੀ, ਜਾਤਾਂ ਦੇ ਬਦਲੇ ਦੇ ਵਿੱਚ ਗੁੱਟਬੰਦੀ, ਇਹ ਸਿਰਫ ਆਮ ਲੋਕਾਂ ਦੀਆਂ ਗੱਲਾਂ ਰਹਿ ਜਾਂਦੀਆਂ। ਜਦੋਂ ਤੁਹਾਡੇ ਕੋਲੇ ਬੇਅਥਾਹ ਪੈਸਾ ਤੇ ਪਾਵਰ ਹੋਵੇ, ਉਦੋਂ ਤੁਸੀਂ ਸਿਰਫ ਆਪਣੇ ਨਿੱਜੀ ਸਵਾਰਥ ਨੂੰ ਬਚਾਉਣ ਦੀਆਂ ਹੀ ਗੱਲਾਂ ਸੋਚੋਗੇ। ਤੇ ਇਹੀ ਚੀਜ਼ ਹੁੰਦੀ ਆ ਮੀਰ ਮਹਿਬੂਬ ਅਲੀ ਖਾਨ ਦੇ ਨਾਲ। ਤੇ ਹੈਦਰਾਬਾਦ ਦਾ ਛੇਵਾਂ ਨਿਜ਼ਾਮ ਮਹਿਬੂਬ ਅਲੀ ਸਪੈਸ਼ਲੀ ਹੈਦਰਾਬਾਦ ਕੰਟਿੰਜੈਂਟ ਨਾਮ ਦੀ ਇੱਕ ਆਪਣੀ ਰੈਜੀਮੈਂਟ ਤਿਆਰ ਕਰਦਾ ਵਾ, ਜਿਹਦਾ ਕੰਮ ਸਿਰਫ ਇੰਨਾ ਹੁੰਦਾ ਕਿ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਕਰਨ ਵਾਲੇ ਜਿੰਨੇ ਵੀ ਫੌਜੀ ਹੁੰਦੇ ਆ ਉਹਨਾਂ ਨੂੰ ਇੰਟਰਸੈਪਟ ਕਰਨਾ ਤੇ ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਨਿਊਟਰਲਾਈਜ਼ ਕਰਨਾ। ਨਿਜ਼ਾਮ ਨੇ ਦੱਖਣ ਦੇ ਵਿੱਚ ਅੰਗਰੇਜ਼ਾਂ ਨੂੰ ਹਥਿਆਰ ਦਿੱਤੇ, ਆਪਣੇ ਬਹੁਤ ਸਾਰੇ ਫੌਜੀ ਦਿੱਤੇ ਤੇ ਕੁਝ ਸਪੈਸ਼ਲ ਬਟਾਲੀਅਨਸ ਬਣਾ ਕੇ ਦਿੱਤੀਆਂ। ਤੇ ਇਸ ਤੋਂ ਇਲਾਵਾ ਛੇਵੇਂ ਨਿਜ਼ਾਮ ਮਹਿਬੂਬ ਅਲੀ ਖਾਨ ਨੇ ਇਸ ਚੀਜ਼ ਨੂੰ ਵੀ ਪੱਕਾ ਕੀਤਾ ਕਿ ਕੋਈ ਵੀ ਅੰਦੋਲਨਕਾਰੀ ਜਿਹੜਾ ਉੱਤਰੀ ਭਾਰਤ ਤੋਂ ਹੁਣ ਅੰਗਰੇਜ਼ਾਂ ਦੀ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਨੂੰ ਕੁਚਲਣ ਤੋਂ ਬਾਅਦ ਦੀਆਂ ਜਿਹੜੀਆਂ ਵੀ ਬਦਲਾ ਲਊ ਕਾਰਵਾਈਆਂ ਸੀਗੀਆਂ, ਉਹਨਾਂ ਤੋਂ ਬਚ ਕੇ ਹੈਦਰਾਬਾਦ ਦੇ ਵਿੱਚ ਆ ਕੇ ਸ਼ਰਨ ਨਾ ਲੈ ਪਾਏ। ਹੁਣ ਆਪਾਂ ਚੱਲਦੇ ਹਾਂ ਨਾਰਥ ਇੰਡੀਆ ਦੇ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਭਾਗ ਰਾਜਸਥਾਨ ਵੱਲ ਤੇ ਰਾਜਪੂਤ ਰਾਜਿਆਂ ਦੇ ਵੱਲ, ਜਿਹੜੇ ਇੱਕ ਪਾਸੇ ਤਾਂ ਆਪਣੇ ਇਤਿਹਾਸ ਦੇ ਵਿੱਚ ਆਪਣੀ ਬਹਾਦਰੀ ਦੀਆਂ, ਦਲੇਰੀ ਦੀਆਂ ਬਹੁਤ ਵੱਡੀਆਂ ਵੱਡੀਆਂ ਕਹਾਣੀਆਂ ਸੁਣਾਉਂਦੇ ਆ, ਪਰ ਦੂਸਰੇ ਪਾਸੇ ਜੇ ਇਤਿਹਾਸ ਨੂੰ ਧਿਆਨ ਨਾਲ ਦੇਖਿਆ ਜਾਵੇ ਤਾਂ ਇਹੀ ਉਹ ਰਾਜਪੂਤ ਰਾਜੇ ਸੀਗੇ ਜਿਨ੍ਹਾਂ ਨੇ ਪਹਿਲਾਂ ਮੁਗਲਾਂ ਦੇ ਨਾਲ ਆਪਣੀਆਂ ਬਹੁਤ ਸਾਰੀਆਂ ਲੜਕੀਆਂ ਦੇ ਵਿਆਹ ਕਰਵਾਏ ਤੇ ਇੱਕ ਲੰਬਾ ਇਤਿਹਾਸ ਰਿਹਾ ਵਾ ਰਾਜਪੂਤ ਰਾਜਿਆਂ ਦਾ ਮੁਗਲਾਂ ਦੇ ਨਾਲ ਰਲ ਕੇ ਦੱਖਣ ਦੇ ਵਿੱਚ ਜਾ ਜਾ ਕੇ ਬਹੁਤ ਵੱਡੀਆਂ ਲੜਾਈਆਂ ਕਰਨ ਦਾ।
ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਸ਼ੁਰੂ ਹੋ ਜਾਂਦਾ, ਨਾਲ ਦੀ ਨਾਲ ਹੀ ਅੰਗਰੇਜ਼ਾਂ ਨੂੰ ਰਾਜਸਥਾਨ ਦੇ ਤਿੰਨ ਸਭ ਤੋਂ ਵੱਡੇ ਏਰੀਆ ਦੀ ਫਿਕਰ ਪੈ ਜਾਂਦੀ ਆ। ਉਹ ਹੁੰਦੇ ਆ ਉਦੈਪੁਰ, ਜੈਪੁਰ ਤੇ ਜੋਧਪੁਰ। ਇਹਨਾਂ ਸਾਰਿਆਂ ਦੇ ਵਿੱਚ ਉਸ ਟਾਈਮ ਦੇ ਉੱਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਸਥਾਨ ਰੱਖਦਾ ਸੀਗਾ ਜੋਧਪੁਰ, ਜਿਹਦਾ ਉਸ ਟਾਈਮ ਦੇ ਉੱਪਰ ਰਾਜਾ ਹੁੰਦਾ ਮਹਾਰਾਜਾ ਤਖਤ ਸਿੰਘ। ਜੇ ਜੋਧਪੁਰ ਅੰਦੋਲਨਕਾਰੀਆਂ ਦੇ ਕੰਟਰੋਲ ਦੇ ਵਿੱਚ ਆ ਜਾਂਦਾ ਤਾਂ ਉਹਦਾ ਕਲੀਅਰ ਮਤਲਬ ਸੀਗਾ ਕਿ ਪੂਰਾ ਦਾ ਪੂਰਾ ਰਾਜਸਥਾਨ ਤੇ ਉਸ ਤੋਂ ਬਾਅਦ ਗੁਜਰਾਤ ਇਹਨਾਂ ਵਿਦਰੋਹੀਆਂ ਦੇ ਕੰਟਰੋਲ ਦੇ ਅੰਡਰ ਆਉਂਦਾ ਤੇ ਅੰਗਰੇਜ਼ਾਂ ਦੇ ਪੂਰੀ ਤਰ੍ਹਾਂ ਦੇ ਨਾਲ ਇਸ ਪੂਰੇ ਏਰੀਏ ਦੇ ਵਿੱਚੋਂ ਪੈਰ ਉਖੜ ਜਾਂਦੇ। ਪਰ ਨਾ ਇਹ ਹੋਣਾ ਸੀ ਤੇ ਨਾ ਹੀ ਇਹ ਹੋਇਆ, ਕਿਉਂਕਿ ਜੋਧਪੁਰ ਦਾ ਰਾਜਾ ਮਹਾਰਾਜਾ ਤਖਤ ਸਿੰਘ ਪੂਰੀ ਤਰ੍ਹਾਂ ਦੇ ਨਾਲ ਅੰਗਰੇਜ਼ਾਂ ਦੇ ਹੱਕ ਦੇ ਵਿੱਚ ਭੁਗਤਿਆ। ਮਸ਼ਹੂਰ ਅੰਗਰੇਜ਼ੀ ਇਤਿਹਾਸਕਾਰ ਜੌਨ ਲਾਰੈਂਸ ਆਪਣੀ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਬਾਰੇ ਦੇ ਵਿੱਚ ਕਿਤਾਬ ਦੇ ਵਿੱਚ ਲਿਖਦੇ ਆ ਕਿ ਜਦੋਂ ਹੀ ਵਿਦਰੋਹ ਸ਼ੁਰੂ ਹੁੰਦਾ ਤਾਂ ਰਾਜਸਥਾਨ ਦਾ ਜਿਹੜਾ ਏਰੀਆ ਸਭ ਤੋਂ ਪਹਿਲਾਂ ਇਸ ਵਿਦਰੋਹ ਦੀ ਚਪੇਟ ਦੇ ਵਿੱਚ ਆਉਂਦਾ, ਉਹ ਹੁੰਦਾ ਵਾ ਅਜਮੇਰ। ਅਜਮੇਰ ਦੇ ਅੰਦੋਲਨਕਾਰੀਆਂ ਦੇ ਕੰਟਰੋਲ ਦੇ ਵਿੱਚ ਆਉਣ ਸਾਰ ਹੀ ਅੰਗਰੇਜ਼ ਮਹਾਰਾਜਾ ਤਖਤ ਸਿੰਘ ਨੂੰ ਹੈਲਪ ਕਰਨ ਦੇ ਲਈ ਕਹਿੰਦੇ ਆ, ਜਿਹੜੀ ਕਿ ਤਖਤ ਸਿੰਘ ਬਹੁਤ ਹੀ ਜ਼ਿਆਦਾ ਖੁਸ਼ੀ ਦੇ ਵਿੱਚ ਸਵੀਕਾਰ ਕਰਦਾ ਤੇ ਇਹ ਮਦਦ ਪਹੁੰਚਾਈ ਵੀ ਜਾਂਦੀ ਆ। ਤੇ ਇਸ ਤੋਂ ਇਲਾਵਾ ਨਿਜ਼ਾਮ ਹੈਦਰਾਬਾਦ ਦੀ ਤਰ੍ਹਾਂ ਮਹਾਰਾਜਾ ਤਖਤ ਸਿੰਘ ਵੀ ਆਪਣੀ ਇੱਕ ਸਪੈਸ਼ਲ ਸੈਨਾ ਦੀ ਟੁਕੜੀ ਤਿਆਰ ਕਰਦਾ ਵਾ, ਜਿਹਦਾ ਸਿਰਫ ਕੰਮ ਹੁੰਦਾ ਵਾ ਇਹਨਾਂ ਵਿਦਰੋਹੀਆਂ ਨੂੰ ਕੁਚਲਣਾ, ਤੇ ਇਹਦਾ ਨਾਮ ਰੱਖਿਆ ਜਾਂਦਾ ਵਾ ਜੋਧਪੁਰ ਲੈਵੀ। ਇਤਿਹਾਸਕਾਰ ਵੀ ਐਨ ਦੱਤਾ ਆਪਣੀ ਕਿਤਾਬ ਦੇ ਵਿੱਚ ਲਿਖਦੇ ਆ ਕਿ ਜੋਧਪੁਰ ਲੈਵੀ ਅਜਮੇਰ ਦੇ ਵਿੱਚ ਤੇ ਮਕਰਾਣਾ ਦੇ ਵਿੱਚ ਇਹਨਾਂ ਅੰਦੋਲਨਕਾਰੀਆਂ ਨੂੰ ਦਬਾਉਣ ਦੇ ਲਈ ਜੋਧਪੁਰ ਦੇ ਵਿੱਚੋਂ ਚੱਲਦੇ ਆ ਤੇ ਇਹਨਾਂ ਦੋਨੇ ਜਗ੍ਹਾ ਦੇ ਉੱਪਰ ਬਹੁਤ ਹੀ ਜ਼ਿਆਦਾ ਗਹਿਗੱਚ ਲੜਾਈ ਹੁੰਦੀ ਆ। ਪਰ ਫਾਈਨਲੀ ਇੱਕ ਪਾਸੇ ਅੰਗਰੇਜ਼ ਨੇ ਤੇ ਨਾਲ ਦੇ ਨਾਲ ਹੀ ਜੋਧਪੁਰ ਲੈਵੀ ਦੇ ਆਪਣੇ ਹਜ਼ਾਰਾਂ ਫੌਜੀ ਨੇ ਤੇ ਦੂਸਰੇ ਪਾਸੇ ਹੁੰਦੇ ਆ ਕੁਝ ਮੁੱਠੀ ਭਰ ਅੰਦੋਲਨਕਾਰੀ। ਮੁਕਾਬਲਾ ਨਾ ਬਰਾਬਰੀ ਦਾ ਹੁੰਦਾ ਤੇ ਅਖੀਰ ਦੇ ਵਿੱਚ ਨਤੀਜਾ ਵੀ ਉਹੀ ਹੁੰਦਾ ਜਿਹੜਾ ਕਿ ਐਕਸਪੈਕਟ ਕੀਤਾ ਗਿਆ ਸੀ। ਵਿਦਰੋਹ ਨੂੰ ਕੁਚਲਣ ਤੋਂ ਬਾਅਦ ਅੰਗਰੇਜ਼ੀ ਹਕੂਮਤ ਮਹਾਰਾਜਾ ਤਖਤ ਸਿੰਘ ਦੀ ਇਸ ਸਰਵਿਸ ਦੇ ਬਦਲੇ ਦੇ ਵਿੱਚ ਮਹਾਰਾਜਾ ਤਖਤ ਸਿੰਘ ਨੂੰ Knight Grand Commander of the Star of India ਦੇ ਅਵਾਰਡ ਦੇ ਨਾਲ ਸਨਮਾਨਿਤ ਕਰਦੀ ਆ। ਹੁਣ ਆਪਾਂ ਚੱਲਦੇ ਹਾਂ ਅੱਜ ਦੇ ਵੀਡੀਓ ਦੇ ਆਖਰੀ ਗੱਦਾਰ ਦੇ ਵੱਲ। ਤੁਸੀਂ ਇਹਨਾਂ ਲੋਕਾਂ ਨੂੰ ਗੱਦਾਰ ਕਹਿ ਸਕਦੇ ਹੋ ਜਾਂ ਫਿਰ ਇਹਨਾਂ ਲੋਕਾਂ ਨੂੰ ਇਸ ਤਰ੍ਹਾਂ ਕਹਿ ਸਕਦੇ ਹੋ ਕਿ ਇਹ ਲੋਕ ਬਸ ਬਾਕੀ ਹੋਰ ਲੋਕਾਂ ਦੀ ਤਰ੍ਹਾਂ ਆਪਣੀ ਚਮੜੀ ਬਚਾਉਣ ਦੇ ਵਿੱਚ ਬਿਜ਼ੀ ਸੀਗੇ। ਤੇ ਇਸ ਵਾਰ ਆਪਾਂ ਇੰਡੀਆ ਦੀਆਂ ਸਰਹੱਦਾਂ ਚੋਂ ਨਿਕਲ ਕੇ ਚੱਲਦੇ ਹਾਂ ਨੇਪਾਲ, ਤੇ ਆਪਣਾ ਅਖੀਰਲਾ ਗੱਦਾਰ ਹੈ ਨੇਪਾਲ ਦਾ ਪ੍ਰਾਈਮ ਮਿਨਿਸਟਰ ਜੰਗ ਬਹਾਦਰ ਕੁਮਾਰ। ਰਾਣਾ ਜੰਗ ਬਹਾਦਰ ਕੁਮਾਰ ਅਠਾਰਾਂ ਸੌ ਛਿਆਲੀ ਦੇ ਵਿੱਚ ਨੇਪਾਲ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਦਾ ਵਾ, ਇਸੇ ਸਾਲ ਬਹੁਤ ਵੱਡੇ ਕਤਲੇਆਮ ਨੂੰ ਅੰਜਾਮ ਦੇ ਕੇ। ਤੇ ਇਸ ਤੋਂ ਬਾਅਦ ਹੀ ਉਹ ਨੇਪਾਲ ਦੇ ਵਿੱਚ ਆਪਣੀ ਰਾਣਾ ਡਾਇਨੈਸਟੀ ਨੂੰ ਕਾਇਮ ਕਰਦਾ, ਜਿਹਦਾ ਕਿ ਅਗਲੇ ਸੌ ਸਾਲ ਤੱਕ ਨੇਪਾਲ ਦੇ ਉੱਪਰ ਏਕਾਧਿਕਾਰ ਕਾਇਮ ਰਹਿੰਦਾ ਵਾ। ਤੇ ਇਹ ਸਾਰੇ ਕੁਝ ਦੇ ਵਿੱਚ ਇਹਦੀ ਸਪੋਰਟ ਕਿਹਨੇ ਕੀਤੀ ਹੁੰਦੀ ਆ? ਅੰਗਰੇਜ਼ਾਂ ਨੇ। ਤੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਵੇਲੇ ਹੁਣ ਇਸੇ ਕੀਤੀ ਹੋਈ ਸਪੋਰਟ ਦਾ ਮੁੱਲ ਤਾਰਨ ਦਾ ਟਾਈਮ ਆ ਚੁੱਕਿਆ ਸੀ ਤੇ ਇਸ ਸਪੋਰਟ ਦਾ ਮੁੱਲ ਪੂਰੀ ਤਰ੍ਹਾਂ ਦੇ ਨਾਲ ਤਾਰਦਾ ਵਾ ਰਾਣਾ ਜੰਗ ਬਹਾਦਰ, ਜਿਨੇ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦਾ ਜਿਹੜਾ ਸਭ ਤੋਂ ਮੇਨ ਗੜ੍ਹ ਸੀਗੇ, ਉਹ ਸੀਗਾ ਅਵਧ ਦਾ ਏਰੀਆ। ਅਵਧ ਮਤਲਬ ਅੱਜ ਦੇ ਉੱਤਰ ਪ੍ਰਦੇਸ਼ ਦਾ ਬਿਲਕੁਲ ਮੱਧ ਵਾਲੇ ਭਾਗ। ਸਭ ਤੋਂ ਪਹਿਲਾਂ ਅੰਦੋਲਨਕਾਰੀਆਂ ਨੇ ਆਪਣੇ ਗੁੱਸੇ ਦੇ ਵਿੱਚ ਬਹੁਤ ਸਾਰਾ ਕਤਲੇਆਮ ਕੀਤਾ ਇੱਥੇ ਅੰਗਰੇਜ਼ ਅਫਸਰਾਂ ਦਾ, ਅੰਗਰੇਜ਼ ਅਫਸਰਾਂ ਦੇ ਪਰਿਵਾਰਾਂ ਦਾ, ਉਹਨਾਂ ਦੀਆਂ ਔਰਤਾਂ ਨੂੰ, ਈਵਨ ਉਹਨਾਂ ਦੇ ਬੱਚਿਆਂ ਤੱਕ ਨੂੰ ਨਹੀਂ ਛੱਡਿਆ ਗਿਆ। ਪਰ ਜਦੋਂ ਪਾਸਾ ਪਲਟਦਾ ਵਾ ਤਾਂ ਉਸ ਤੋਂ ਬਾਅਦ ਅੰਗਰੇਜ਼ਾਂ ਦੇ ਗੁੱਸੇ ਦਾ ਸ਼ਿਕਾਰ ਵੀ ਇਹੀ ਏਰੀਆ ਸਭ ਤੋਂ ਜ਼ਿਆਦਾ ਹੁੰਦਾ ਵਾ। ਵਿਲੀਅਮ ਡੈਲਰਿੰਪਲ ਹੁਣਾਂ ਦੀ ਲਿਖੀ ਹੋਈ ਬੁੱਕ ਦਾ ਲਾਸਟ ਮੁਗਲ ਦੇ ਵਿੱਚ ਇਸ ਚੀਜ਼ ਦਾ ਬਹੁਤ ਵਿਸਥਾਰਪੂਰਵਕ ਬਿਰਤਾਂਤ ਆ ਕਿ ਕੱਲੇ-ਕੱਲੇ ਦਰਖਤ ਦੇ ਉੱਪਰ ਕਮ ਸੇ ਕਮ ਇੱਕ-ਇੱਕ ਅੰਦੋਲਨਕਾਰੀ ਝੂਲ ਰਿਹਾ ਸੀ, ਰੱਸੀ ਦੇ ਨਾਲ ਕਿਸੇ ਟਾਹਣੇ ਦੇ ਉੱਪਰ ਲਟਕਿਆ ਹੋਇਆ। ਤੇ ਇਸ ਪੂਰੀ ਚੀਜ਼ ਦੇ ਵਿੱਚ, ਇਸ ਪੂਰੇ ਕਤਲੇਆਮ ਦੇ ਵਿੱਚ ਅੰਗਰੇਜ਼ਾਂ ਦਾ ਸਾਥ ਕਿਹਨੇ ਦਿੱਤਾ? ਨੇਪਾਲ ਦੇ ਸ਼ਾਸਕ ਰਾਣਾ ਜੰਗ ਬਹਾਦਰ ਨੇ। ਲਖਨਊ, ਗੋਂਡਾ, ਬਹਿਰੀਚ, ਫੈਜ਼ਾਬਾਦ, ਇਹਨਾਂ ਚਾਰ ਥਾਵਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਵੱਡੀਆਂ ਲੜਾਈਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕਾਂ ਦੀ ਇੱਥੇ ਮੌਤ ਹੁੰਦੀ ਆ ਦੋਨੇ ਪਾਸਿਆਂ ਤੋਂ। ਤੇ ਇਹਨਾਂ ਸਾਰੀਆਂ ਲੜਾਈਆਂ ਦੇ ਵਿੱਚ ਰਾਣਾ ਜੰਗ ਬਹਾਦਰ ਵੱਲੋਂ ਭੇਜੀ ਹੋਈ ਆਪਣੀਆਂ ਬਟਾਲੀਅਨਸ ਬਹੁਤ ਹੀ ਜ਼ਿਆਦਾ ਐਕਟਿਵ ਭੂਮਿਕਾ ਨਿਭਾਉਂਦੀਆਂ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦਾ ਅਵਧ ਦਾ ਏਰੀਆ ਸਭ ਤੋਂ ਜ਼ਿਆਦਾ ਇੰਪੋਰਟੈਂਟ ਸੀ, ਤਾਂ ਇਸੇ ਕਰਕੇ ਵਿਦਰੋਹ ਨੂੰ ਕੁਚਲਣ ਤੋਂ ਬਾਅਦ ਅੰਗਰੇਜ਼ ਸਰਕਾਰ ਰਾਣਾ ਜੰਗ ਬਹਾਦਰ ਨੂੰ ਸਪੈਸ਼ਲ ਟਰੀਟਮੈਂਟ ਦਿੰਦੀ ਆ ਤੇ ਉਹਨੂੰ ਇੱਕ ਸਮਾਗਮ ਦੇ ਵਿੱਚ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਆ। ਬਹੁਤ ਸਾਰੀਆਂ ਤਲਵਾਰਾਂ ਜਿਨ੍ਹਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਕੀਮਤੀ ਜਵਾਹਰਾਤ, ਹੀਰੇ ਵਗੈਰਾ ਲੱਗੇ ਹੁੰਦੇ ਆ, ਇਹ ਵੀ ਸਾਰਾ ਕੁਝ ਦਿੱਤਾ ਜਾਂਦਾ ਗਿਫਟ ਦੇ ਵਿੱਚ ਰਾਣਾ ਜੰਗ ਬਹਾਦਰ ਨੂੰ। ਲੋਕ ਹੋਰ ਵੀ ਸੀਗੇ, ਗੱਦਾਰ ਹੋਰ ਵੀ ਸੀਗੇ, ਰਾਜੇ ਰਜਵਾੜੇ ਹੋਰ ਵੀ ਸੀਗੇ, ਤੇ ਇਹਨਾਂ ਲੋਕਾਂ ਦੇ ਪਰਿਵਾਰ ਉਸ ਟਾਈਮ ਵੀ ਤਾਕਤ ਦੇ ਨੇੜੇ ਰਹਿ ਕੇ ਚੰਗਾ ਜੀਵਨ ਜਿਉਂਦੇ ਰਹੇ ਆ ਤੇ ਉਹਨਾਂ ਦੀ ਹੀ ਆਲ ਔਲਾਦ ਅੱਜ ਵੀ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਤਾਕਤ ਦੇ ਬਿਲਕੁਲ ਨੇੜੇ ਬਣੀ ਹੋਈ ਆ ਤੇ ਅੱਜ ਵੀ ਐਸ਼ੋ ਇਸ਼ਰਤ ਦੀ ਜ਼ਿੰਦਗੀ ਜਿਉਂ ਰਹੇ ਆ। ਇਹ ਸਿਰਫ ਆਮ ਇਨਸਾਨ ਨੇ ਜਿਹੜੇ ਇੱਕ ਦੂਸਰੇ ਦੇ ਨਾਲ ਧਰਮਾਂ ਦੇ ਨਾਂ ਤੇ, ਜਾਤ ਦੇ ਨਾਂ ਤੇ, ਦੇਸ਼ਾਂ ਦੇ ਨਾਂ ਤੇ, ਪ੍ਰਾਂਤਾਂ ਦੇ ਨਾਂ ਤੇ ਕਾਟੋ ਕਲੇਸ਼ ਕਰਦੇ ਰਹਿੰਦੇ ਆ। ਕੋਈ ਇਹਨਾਂ ਚੋਂ ਕਿਸੇ ਇੱਕ ਦੀ ਸਪੋਰਟ ਕਰ ਰਿਹਾ, ਕੋਈ ਕਿਸੇ ਹੋਰ ਦੀ ਸਪੋਰਟ ਕਰ ਰਿਹਾ। ਬਸ ਸਿਰਫ ਫਰਕ ਇੰਨਾ ਵਾ, ਇਹ ਲੋਕ ਕਿਸੇ ਦੀ ਸਪੋਰਟ ਨਹੀਂ ਕਰਦੇ, ਇਹ ਸਿਰਫ ਆਪਣੀ ਸਪੋਰਟ ਕਰਦੇ ਆ। ਤੇ ਇਹ ਸੀਗੀ ਕਹਾਣੀ, ਇਹ ਸੀਗਾ ਵੀਡੀਓ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੇ ਸਭ ਤੋਂ ਵੱਡੇ ਪੰਜ ਜਾਂ ਛੇ ਗੱਦਾਰਾਂ ਦਾ।